ਕੇਸ ਹੋ ਗਿਆ ਜੀ ਸਾਡਾ, ਦੂਜਾ ਵੀ ਹੋ ਗਿਆ। ਦੂਜਾ ਅਸੀਂ ਰੱਖਿਆ ਨਹੀਂ, ਵੱਡਾ ਸੂਟ ਕੇਸ ਛੋਟਾ ਕਰ ਲਿਆ, ਪਰਸ ਵੀ ਹੋ ਗਿਆ। ਤੇ ਕਪਤਾਨ ਇਧਰ ਦੇਖੋ, ਇਹ ਚ ਪਾ, ਫਾਲਤੂ ਕੱਪੜੇ ਚ ਪਾ ਕੇ ਰੱਖ ਦੇ ਗੁੱਟੀ। ਹੈਲੋ ਜੀ, ਰਾਧੇ ਰਾਧੇ ਜੀ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਤੇ ਅਸੀਂ ਚੱਲੇ ਆ ਹੁਣ ਆਪਾਂ ਆਪਣੇ ਪ੍ਰਯਾਗਰਾਜ, ਤੇ ਤਿੰਨ ਵੱਜ ਕੇ ਬਾਈ ਮਿੰਟ ਹੋ ਗਏ ਨੇ। ਤਿੰਨ ਵਜੇ ਉੱਠੇ ਸੀ, ਨਹਾ ਧੋ ਲਿਆ, ਪਾਠ ਪੂਜਾ ਕਰ ਲਈ ਆ, ਤੇ ਹੁਣ ਅਸੀਂ ਜਾਵਾਂਗੇ ਤੇ ਤਿਆਰੀ ਕਰ ਲਈ। ਤੇ ਹੁਣ ਆਪਣੇ ਅਸੀਂ ਬਾਂਕੇ ਬਿਹਾਰੀ ਜੀ, ਸ਼ੰਕਰ ਜੀ ਨੂੰ ਨਾਲ ਰੱਖਾਂਗੇ ਫੁੱਲਾਂ ਵਾਲੀ ਟੋਕਰੀ ਦੇ ਵਿੱਚ, ਤੇ ਸੋ ਉਹਨਾਂ ਨੂੰ ਵੀ ਇਸ਼ਨਾਨ ਕਰਾ ਕੇ ਲਿਆਵਾਂਗੇ ਤੇ ਦੇਖਦੇ ਹਾਂ ਅੱਗੇ ਅੱਗੇ। ਸਾਡੇ ਬਲੌਗ ਦੇ ਨਾਲ ਬਣੇ ਰਹੋ ਜੀ। ਕਰ ਰਹੇ ਨੇ ਸਾਰੇ ਜਣੇ, ਆਪਾਂ ਲੱਗੇ ਆ ਜੀ ਠਾਕੁਰ ਜੀ ਨੂੰ ਰੱਖਣ ਨਾਲ। ਇੱਧਰ ਉਰਵਸ਼ੀ ਬਿਊਟੀ, ਉਰਵਸ਼ੀ ਬਣਾ ਰਹੀ ਰੋਟੀ, ਗਿਫਟੀ ਤਿਆਰੀ ਕਰਾ ਰਿਹਾ ਤੇ ਬੱਚੇ ਤਿਆਰ ਹੋ ਰਹੇ ਨੇ। ਆਪਾਂ ਠਾਕੁਰ ਜੀ ਦੇ ਮੰਦਿਰ ਦੀਆਂ ਜੋਤਾਂ ਵੱਜ ਚੁੱਕੀਆਂ ਨੇ ਜੀ ਨੂੰ ਅਸੀਂ ਰੱਖਾਂਗੇ ਨਾਲ। ਠੀਕ ਹੈ ਜੀ, ਸ਼ੰਕਰ ਜੀ ਦੀਆਂ ਵੀ ਜੋਤਾਂ ਬੱਤੀਆਂ ਜੀ। ਇੱਧਰ ਲਿਆ, ਇੱਧਰ ਲਿਆ। ਅਸੀਂ ਲੈ ਕੇ ਜਾ ਰਹੇ ਹਾਂ ਨਾਲ ਠਾਕੁਰ ਜੀ ਨੂੰ। ਬਿਰਾਜਮਾਨ ਕਰ ਦਿੱਤੇ ਨੇ ਜੀ ਵਿੱਚ, ਤੇ ਹੁਣ ਲੈ ਕੇ ਜਾਵਾਂਗੇ ਆਪਾਂ। ਲੈ ਵੀ ਗੁਰੂ ਜੀ ਬੈਠ ਗਏ ਨੇ ਵਿੱਚ, ਸ਼ੰਕਰ ਜੀ, ਤੇ ਅਸੀਂ ਦੱਸ ਕੇ ਚੱਲੇ ਹਾਂ ਸਾਰਿਆਂ ਨੂੰ, ਇਸ਼ਨਾਨ ਕਰਨ ਚੱਲੇ ਹਾਂ ਜੀ ਅਸੀਂ। ਹਰ ਹਰ ਮਹਾਦੇਵ। ਆਹ ਦੇਖੋ, ਦੀਦੀ ਵੀ ਆ ਗਈ ਵਿੱਚ। ਤੇ ਮੈਂ ਤਾਂ ਨਿਕਲ ਗਈ ਮਗਰ ਜੀ। ਚਲੋ ਜੀ, ਅਸੀਂ ਚੱਲੇ ਆ ਜੀ, ਡਿਊਟੀ ਆ ਗਈ। ਠਾਕੁਰ ਜੀ ਚੱਲੇ ਨੇ ਸਾਡੇ ਨਾਲ ਜੀ। ਰਾਧੇ ਰਾਧੇ, ਹਰ ਹਰ ਮਹਾਦੇਵ। ਚਲੋ ਚਲੋ ਜੀ,
ਚਲੋ ਜੀ, ਵਧੀਆ, let's go.
ਚਲੋ ਕੁੰਭ ਚਲੇ, ਚਲੋ ਕੁੰਭ ਚਲੇ, ਚਲੋ ਦੀਦੀ ਉਰਵਸ਼ੀ, ਚਲੋ ਕੁੰਭ ਚਲੇ ਚਲੋ। ਬਈ ਇਹ ਫੇਮਸ ਹੋਇਆ ਵਾ ਗੀਤ। ਰਾਧੇ ਰਾਧੇ। ਲਓ ਜੀ, ਰਾ- ਮਿਲੋ ਬਈ ਇੱਕ ਵਾਰੀ ਫਿਰ। ਰਾਧੇ ਰਾਧੇ।
ਗੱਡੀ ਕੱਢਣ ਦੇ ਮੈਨੂੰ।
ਹੁਣ ਆਏ ਹੋਏ ਨੇ ਆਪਾਂ ਆਪਣੇ ਠਾਕੁਰ ਸ਼ੰਕਰ ਜੀ ਲੈ ਕੇ ਆਇਆ। ਗਿਫਟ ਹੀ ਹੁਣ ਮਿਲ ਰਿਹਾ ਉਰਵਸ਼ੀ ਨੂੰ। ਬਿਊਟੀ ਬਹੁਤ ਲੇਟ ਕਰ ਦਵਾਈਆਂ, ਇਹ ਹੁਣ ਭੁੱਲ ਗਈ ਦਵਾਈ ਦਵਾਈ ਆਪਦੀ। ਅੰਦਰ ਬੋਲੀ ਜਾਂਦਾ। ਚਲੋ ਜੀ, ਰਾਧੇ ਰਾਧੇ, ਰਾਧੇ ਰਾਧੇ।
ਓਕੇ ਜੀ।
ਕਾਰ ਕਿੱਥੇ ਖੜਾਉਣੀ?
ਘਰ ਕੋਈ ਨਹੀਂ ਸਰ।
ਏ ਰਾਧੇ ਰਾਧੇ। ਚਲੋ ਜੀ, ਚੱਲ ਪਿਆ ਸੀ। ਹਰ ਹਰ ਮਹਾਦੇਵ। ਆ ਦੇਖ ਤੇ ਕਤੀੜਾ ਰਾਤ ਨੂੰ ਲੰਘਣ ਦਿੰਦੇ ਕਿਸੇ ਨੂੰ ਕੁੱਤੇ ਆ। ਸਟੇਸ਼ਨ, ਰੇਲਵੇ ਸਟੇਸ਼ਨ ਆਈਂ ਦੀ ਚੜ ਜਾਂਦੇ ਇੱਧਰ ਦੀ ਹਨਾ।
ਇੱਧਰ ਦੀ।
ਹੋਰ।
ਨਾ ਨਾ, ਤੁਹਾਨੂੰ ਇੱਥੇ ਅੰਦਰ ਜਾਣਾ, ਪਲੇਟਫਾਰਮ ਨਹੀਂ ਪੁੱਛਣਾ
ਨਾ।
ਅੱਛਾ
ਤੁਸੀਂ।
ਮੈਂ ਆਹ ਪਲੇਟ ਉਹ ਵੀ ਪੁੱਛਣਾ ਹੈਗਾ।
ਹਾਂ,
ਆ ਇੱਥੇ ਅੰਦਰ ਜਾਓ ਨਾ।
ਸਟੇਸ਼ਨ ਆ ਗਿਆ ਜੀ ਸਾਡਾ।
ਉਹ ਉੱਥੇ ਰੋਕਦਾ ਥੋੜੀ ਸਾਰਾ। ਬਸ ਤੁਸੀਂ ਮੁੜ ਕੇ ਇੱਥੇ ਗਾਂਹ ਲਾ ਕੇ ਪੀ ਲਿਓ ਚਾਹ।
ਮੈਂ ਬਸ ਚਾਹ ਪੀ ਕੇ ਚੱਲ ਜਾਣਾ ਬਾਈ।
ਚਲੋ ਚਲੋ, ਜਲਦੀ ਕਰੋ। ਅਸੀਂ ਪਹਿਲਾਂ ਵੱਡਾ ਸੂਟਕੇਸ ਰੱਖਿਆ ਸੀ ਤੇ ਫੇਰ ਰੱਖਿਆ ਸੀ ਛੋਟਾ ਸੂਟਕੇਸ। ਪਲੇਟਫਾਰਮ ਪੁੱਛੀਏ ਕਿੰਨਾ ਨੰਬਰ ਆ। ਭੱਜ ਕੇ ਭੱਜ ਕੇ ਭੱਜ ਕੇ। ਚਲੋ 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 ਚਲੋ। ਸਾਡੀ ਗੱਡੀ ਉਹ ਜਾ ਰਹੀ ਆ, ਮਾਸਟਰ ਜੀ ਛੱਡ ਕੇ ਜਾ ਰਹੇ ਨੇ ਸਾਨੂੰ। ਚਲੋ ਜੀ, ਚਲੋ ਜੀ। ਆ ਦੇਖੋ, ਅਸੀਂ ਪੰਜ ਜਾਣੇ ਚੱਲੇ, ਪੰਜ ਜਾਣੇ, ਪੰਜਾਂ ਚ ਪਰਮੇਸ਼ਵਰ ਆ। ਹੱਸ ਕੇ ਦਿਖਾਈ। ਪੰਜਾਂ ਚ ਪਰਮੇਸ਼ਵਰ। ਸੋ ਸੋ ਚੜਿਆ।
ਹਾਂ।
ਅੱਗੇ ਕਿੱਥੇ ਖੜ ਗਈ ਟ੍ਰੇਨ?
ਦੇਖ ਲਿਆ ਫਿਰ ਤਾਂ।
ਚਲੋ ਜੀ, ਚਲੋ ਜੀ, ਚਲੋ ਜੀ। ਪੰਜ ਜਾਣੇ ਜਾਂਦੇ ਸੀ, ਫਿਰ ਪੰਜਾਂ ਚ ਪਰਮੇਸ਼ਵਰ ਨੂੰ। ਕਿੱਥੇ ਗਏ ਟ੍ਰੇਨ? ਇਹ ਨਹੀਂ ਕਿੱਥੇ ਸਾਨੂੰ ਵਧੀਆ ਐਵੇਂ ਡਰੀ ਜਾਂਦੇ ਸੀ ਸਾਰੇ ਜਾਣੇ, ਆਏ ਹੋ ਜੂ, ਉਹ ਹੋ ਜੂ। ਆ ਜਾਓ, ਆ ਜਾਓ ਭੱਜ ਕੇ, ਖੁੱਲੀਆਂ ਸੀਟਾਂ ਨੇ। ਚਲੋ ਜੀ, ਅੱਗੇ ਅੱਗੇ ਚਲੋ ਅੱਗੇ, ਜਿੱਥੇ ਮਰਜ਼ੀ ਪੈ ਜਾ, ਬਹਿ ਜਾ, ਕੋਈ ਨਹੀਂ ਰੋਕਦਾ ਅੱਜ ਤੈਨੂੰ। ਚਲੋ ਜੀ, ਸੀਟ ਪੱਕੀ ਆ।
ਮੇਰੀ ਪੱਚੀ ਹੈ ਸੀਟ, ਮੇਰੀ ਤਾਂ ਹੋਰ ਕਿਤੇ ਹੋਊਗੀ ਫਿਰ।
ਇੱਥੇ ਪਿੱਛੇ ਤੇਰੀ ਸੀਟ ਪੱਚੀ ਆ ਤਾਂ ਚਾਲੀ ਨੰਬਰ ਪਈ ਆ ਇੱਧਰ।
ਨਾ ਨਾ। ਹਾਂ, ਤੁਸੀਂ ਆ ਚਲੋ ਇੱਕ ਮਿੰਟ ਖੜ ਜਾ, ਖੜ ਜਾ ਇੱਕ ਮਿੰਟ।
ਮੈਂ ਆ ਭੇਜਤਾ, ਭੇਜਤਾ।
ਆ ਸਕਰੀਨਸ਼ਾਟ ਭੇਜ ਦਿਓ ਮੈਨੂੰ ਇਹਦਾ।
ਕੁੰਭ ਚਲੇ ਚਲ, ਕੁੰਭ ਚਲੇ ਚਲ, ਕੁੰਭ ਚਲੇ। ਦੇਖੋ ਖੁੱਲੀਆਂ ਸੀਟਾਂ ਵਧੀਆ, ਐਡੀ ਮਿਹਰ ਆ। ਦੇਖੋ ਨਾਲ ਬੈਠੇ ਮੇਰੇ ਪਰਮਾਤਮਾ, ਮੇਰੇ ਨਾਲ ਬੈਠਾ।
ਬਸ ਠੀਕ ਹੈ, ਇੱਥੇ ਹੀ ਹੈ ਮੇਰੀ ਸੀਟ।
ਜਿਹੜੀ ਹੈ ਨਾ, ਸ਼ੰਕਰ ਜੀ ਤਾਂ ਟੇਢੇ ਹੋਏ ਪਏ ਨੇ, ਦੂਜੇ ਵੀ ਟੇਢੇ ਹੋਏ ਪਏ ਆ। ਐਂ ਤਾਂ ਬਈ ਗੋਲ ਗੋਲ ਘੁੰਮਣ ਗਏ ਇਹ ਹਜੇ। ਸਾਨੂੰ ਵਧੀਆ ਸੀਟਾਂ ਮਿਲ ਗਈਆਂ। ਫੁੱਲਾਂ ਦਾ ਔੜਕਾ ਲਾ ਦਿੰਨੀ ਆ ਨਾਲ। ਦੇਖੋ ਮੇਰੀ ਸੀਟ ਕਿਹੜੀ ਆ ਰਹੀ ਹੈ?
ਉੱਪਰ ਉੱਪਰ ਮੈਂ ਚਲੀ ਜਾਊਂਗੀ ਥੋੜੇ ਟਾਈਮ ਬਾਅਦ।
ਹਾਂ, ਜਿੱਥੇ ਮਰਜ਼ੀ ਬਹਿ ਜਾਓ, ਹਜੇ ਕੋਈ ਨਹੀਂ ਆਉਂਦਾ ਇੱਥੇ।
ਰਾਧੇ ਰਾਧੇ, ਹਰ ਹਰ ਮਹਾਦੇਵ। ਚਲ ਕੁੰਭ ਚਲੇ, ਚਲ ਕੁੰਭ ਚਲੇ, ਚਲ ਕੁੰਭ ਚਲੇ। ਕਿੰਨਾ ਵਧੀਆ ਹੋ ਰਿਹਾ ਗਿੱਟੇ ਗਿੱਟੇ ਹੈ।
ਮੈਂ ਅੰਕਲ ਨਾਲ ਸੈਟਿੰਗ ਕਰਿਆ, ਅੰਕਲ ਨਾਲ ਸੈਟਿੰਗ ਕਰਾਇਆ। ਮੈਂ ਕਿਹਾ ਅੰਕਲ ਤੁਸੀਂ ਇੱਧਰ ਬਹਿ ਜੀ, ਬਹਿ ਜੀ।
ਫੇਰ ਆਦੇ ਕਿੰਨੇ ਸੋਹਣੇ ਸੀਟਾਂ ਮਿਲੀਆਂ ਸਾਨੂੰ, ਇੰਨੀ ਖੁਸ਼ੀ ਹੈ, ਬੜੀ ਖੁਸ਼ ਹੈ। ਬਹੁਤ ਤਰੀਕੇ ਦੇ ਨਾਲ ਉਹਨਾਂ ਨੂੰ ਸੀਟ ਮਿਲ ਗਈ ਹੈ ਤੇ ਅੱਜ ਮੈਂ ਕਹਿੰਦੀ ਪੁੱਛ ਹੀ ਨਾ। ਕਹਿੰਦੀ ਸੀ ਮੈਂ ਤਾਂ ਭੱਜ ਆਉਂਗੀ ਉੱਥੋਂ, ਮੈਂ ਛੱਡ ਆਉਂਗੀ। ਮੈਂ ਕਿਹਾ ਹਰ ਹਰ ਮਹਾਦੇਵ ਕਹੋ ਤੇ ਆਰਾਮ ਨਾਲ ਪਹੁੰਚਾ। ਦੇਖੋ ਖਾਲੀ ਸਾਰੀ ਸੀਟਾਂ, ਮੈਂ ਤੁਹਾਨੂੰ ਹੋਰ ਵੀ ਦਿਖਾਉਣੀ ਹੈਗੀ। ਆਹ ਦੇਖੋ, ਸਾਰਾ ਕੁਝ ਖਾਲੀ ਪਿਆ। ਹਾਲ ਜਿੱਥੇ ਮਰਜ਼ੀ ਬਹਿ ਜਾਓ ਬਈ। ਕੋਈ ਕਹਿੰਦਾ ਸੀ ਟ੍ਰੇਨ ਖਾਲੀ, ਮਤਲਬ ਕਿ ਛੁੱਟੀ ਹੋ ਗਈ ਆ, ਕੋਈ ਕਹਿੰਦਾ ਮਿਸ ਹੋ ਗਈ ਆ। ਕੋਈ ਟ੍ਰੇਨ ਮਿਸ ਨਹੀਂ, ਕੋਈ ਕੁਛ ਨਹੀਂ ਹੈਗਾ। ਆਹ ਦੇਖੋ, ਸਾਰੀ ਟ੍ਰੇਨ ਖਾਲੀ ਪਈ ਹੈਗੀ। ਦੜ ਦੜ ਨੇ ਦੋਨੇ। ਇੱਧਰ ਕਰੀ ਗਿਫਟ ਮਾੜਾ ਜਿਹਾ ਸਾਈਡ ਤੇ ਹੋ। ਆਏ ਪੂਰੇ ਖੁਸ਼ ਨੇ ਵੀ ਸੀਟ ਮਿਲ ਗਈ ਸਾਨੂੰ ਵਧੀਆ। ਮੰਮੀ ਪਤਾ ਨਹੀਂ ਕਿੰਨੀ ਕੁ ਭੀੜ ਸਾਨੂੰ ਲੈ ਕੇ ਜਾਊਗੀ। ਮੈਨੂੰ ਤਾਂ ਭਰੋਸਾ ਸੀ ਹਰ ਹਰ ਮਹਾਦੇਵ ਮੇਰੇ ਨਾਲ ਨੇ। ਠਾਕੁਰ ਜੀ ਪਹਿਲਾਂ ਹੀ ਮੂਹਰੇ ਮੂਹਰੇ ਸੁਪਨੇ ਚੱਲ ਪਏ ਸੀ ਮੇਰੇ ਤੇ ਸੋ ਸਹੁੰ ਲੱਗੇ ਠਾਕੁਰ ਜੀ ਨੂੰ ਨੇ ਨਹੀਂ ਆਉਣਾ ਸੀਗਾ, ਪਰ ਮੈਨੂੰ ਸੁਪਨੇ 'ਚ ਨਜ਼ਰ ਆਏ ਨੇ ਤੇ ਮੈਂ ਲੈ ਕੇ ਆਈ ਹਾਂ।
ਮੇਰਾ ਰੁਮਾਲ ਰਹਿ ਗਿਆ ਘਰੇ ਹਨਾ। ਮੰਮੀ, ਮੇਰਾ ਰੁਮਾਲ ਚੱਕ ਲਿਆ ਸੀਗਾ।
ਤੇ ਪੂਰੇ ਖੁਸ਼ ਨੇ, ਪੂਰੇ ਬੈਠੇ ਨੇ, ਵੀਡੀਓ ਬਣਾ ਰਹੇ ਨੇ, ਕਦੇ ਰੀਲਾਂ ਬਣਾ ਰਹੇ ਨੇ।
ਮੈਂ ਸੋਚ
ਕੋਈ ਭੀੜ ਨਹੀਂ ਭਰਾਵੋ, ਜਿਹਨੇ ਕੁੰਭ ਤੇ ਜਾਣਾ ਜਾ ਸਕਦੇ ਹੋ। गाड़ी चल पड़ी है, हम जा रहे हैं। ਬੱਚੇ ਪੂਰੇ ਖੁਸ਼ ਨੇ, ਦੋਨੇ ਪੂਰੇ ਖੁਸ਼ ਨੇ।
ਵੀਡੀਓ ਵੀ ਤੂੰ ਨਾ ਮਤਲਬ ਐਵੇਂ ਕਰਕੇ ਪਾਈ, ਰੀਲ ਰੂਲ ਨਹੀਂ, ਜਸਟ ਪੋਸਟ।
ਇਸ ਟਾਈਮ ਦੇ ਵਿੱਚ ਬਹੁਤ ਵਧੀਆ ਸੀਟ ਮਿਲ ਗਈ ਹੈ।
ਉਹ ਮੁੰਡੇ ਦੀ ਭੇਜੀ ਜਿਹੜੀ ਮੈਨੂੰ।
ਅਸੀਂ ਜੈਕਾਰੇ ਵੀ ਵੱਡੇ ਵੱਡੇ ਲਾਏ। ਉਹ ਵਿੱਚ ਵੀ ਕੁੰਭ ਵਾਲੇ ਹੀ ਨੇ ਜਿਹੜੇ ਜਾਣ ਵਾਲੇ ਹੈਗੇ।
ਦੇਖ, ਮੈਂ ਬੋਡੀ ਬੋਡੀ ਬਣਵਾ ਦੂੰ, ਬੋਡੀ ਬਣਵਾ ਦੂੰ। ਆਹ ਵਾਲੀ ਫੋਟੋ ਦੇ
ਸੋ ਬਹੁਤ ਖੁਸ਼ ਹਾਂ ਮੈਂ ਅੱਜ।
ਏਦਾਂ ਕਰਕੇ ਖਿੱਚ ਲਾਂਗੇ ਮਤਲਬ।
ਉਹ ਦੇਖੋ ਜੀ,
ਠੀਕ ਹੈ, ਆਈ ਕਰ।
ਮੈਂ ਤਾਂ ਆਪੇ ਚੱਕ ਕੇ ਲਿਆਉਣ ਲੱਗਾ ਜੀ।
ਨਹੀਂ, ਕੋਈ ਨਾ, ਹੁਣ ਤਾਂ ਬਸ ਆਪਾਂ ਤੈਨੂੰ ਆਈਡੀਆ ਦੇ।
ਸੋਚਿਆ ਵੀ ਨਹੀਂ ਸੀ ਕਦੇ, ਪਰ ਪਹੁੰਚੀਏ ਸਹੀ ਸਲਾਮਤ ਨਾਲ, ਪਰਮਾਤਮਾ ਪਹੁੰਚਾਵੇ ਸਹੀ ਢੰਗ ਨਾਲ ਆਪਾਂ ਨੂੰ।
ਆ ਦੇਖ। ਨਹੀਂ ਯਾਰ, ਕਿਹੜੀ ਕੈਂਡ ਬਣਾਈ ਰੋਹਿਤ ਕਰਕੇ ਲਾਇਆ।
ਲਿਆਉਣ ਵਾਸਤੇ ਇਹਦੇ ਚਾਕੀ ਜਦੋਂ ਠਾਇਆ ਤੇ ਗਿਫਟ ਟ੍ਰੇਨ ਚੱਲ ਪਈ। ਧੁੱਪ ਬਹੁਤ ਸੋਹਣੀ ਬਾਹਰ। ਠਾਕੁਰ ਜੀ ਤੇ ਸ਼ੰਕਰ ਜੀ ਇੱਥੇ ਨੇ। ਇਹਨਾਂ ਨੂੰ ਮੈਂ ਉੱਪਰ ਟੋਕਰੀ ਚ ਲਾ ਰੱਖਿਆ ਗਾ, ਪਾਣੀ ਦੀ ਬੋਤਲ, ਮੇਰਾ ਬੈਗ ਸੋ ਰੱਖਿਆ ਗਾ। ਤੇ ਹੁਣ ਅਸੀਂ ਯੂਪੀ ਚ ਪਹੁੰਚ ਗਏ ਆਂਗੇ ਤੇ ਉਹ ਦੇਖੋ ਇੰਨਾ ਸੋਹਣਾ ਮਾਹੌਲ ਆ। ਜਾ ਰਹੇ ਹੈਗੇ। ਦਸ ਵੱਜ ਚੁੱਕੇ ਨੇ ਸਵੇਰ ਦੇ। ਮੇਰੇ ਦੇਖੋ ਸਵੈਲਿੰਗ ਆ ਗਈ ਨਾ ਸੌਣ ਕਰਕੇ ਫੇਸ ਤੇ, ਜਿਹੜੀ ਕਿ ਮੈਂ ਆਉਣ ਨਹੀਂ ਦਿੰਦੀ ਹੈਗੀ। ਆਰਡਰ ਕਰ ਸਕਦੇ ਹਾਂ। ਦੇਖੋ, ਆਰਡਰ ਲੈਣ ਵਾਸਤੇ ਖਾਣੇ ਦਾ ਆਇਆ ਹੈਗਾ, ਪਰ ਗਿਫਟੀ ਕਹਿੰਦਾ ਮੈਂ ਖਾਣਾ ਨਹੀਂ। ਬਿਊਟੀ ਹਜੇ ਵਾਸ਼ਰੂਮ ਚ ਗਈ ਆ। ਤੇ ਵਧੀਆ ਆਰਡਰ ਵਗੈਰਾ ਵੀ ਖਾਣਾ ਵਾ। ਰਾਤ ਨੂੰ ਵੀ ਸਾਨੂੰ ਖਾਣਾ ਮਿਲ ਜੂ, ਚਾਹ ਚੂਹ ਵੀ ਵਧੀਆ ਮਿਲ ਜੂਗੀ। ਤੇ ਇੱਕ ਘੰਟੇ ਬਾਅਦ ਮਿਲੂਗਾ, ਹੁਣ ਇਹ ਨਹੀਂ ਪਤਾ।
ਨਹੀਂ ਆਇਆ ਨੂੰ ਦੇਖ।
ਠੱਗ ਠਗਈਏ ਵੀ ਬਾਹਲੇ ਨੇ। ਕਹਿੰਦਾ ਇੱਕ ਘੰਟੇ ਬਾਅਦ ਮਿਲੂਗਾ ਖਾਣਾ। ਕਦੇ ਪੈਸੇ ਲਾਏ ਤੇ ਨੰਬਰ ਦੇ ਖਾਣਾ ਆਰਡਰ। ਬੁੱਢੀ, ਖਾਣਾ ਖਾਣਾ। ਮੈਂ ਦੇਖ ਆਪਣੇ ਫੁੱਲੇ ਖਾ ਰਹੇ ਆ। ਡਰ ਬਹੁਤ ਲੱਗਦਾ ਬਾਹਰ ਆ ਕੇ, ਕਿਉਂਕਿ ਦਿੱਲੀ ਵਿੱਚ ਸਾਰਾ ਕੁਝ ਹੈ, ਯੂਪੀ 'ਚ ਇਹ ਠੱਗ ਠਗਾਈਆਂ ਹੀ ਆ। ਨੰਬਰ ਕਿਤੇ ਲੈ ਜਾਣ, ਪੈਸੇ ਵੀ ਗੂਗਲ ਪੇ ਕਰ ਦਈਏ ਤੇ ਖਾਣਾ ਆਵੇ ਹੀ ਨਾ। ਇਸ ਕਰਕੇ ਆਪਾਂ ਤਾਂ ਖਾਧਾ ਆ, ਰੁੱਕ ਕੇ ਖਾ ਲਾਂਗੇ ਕਿਤੇ। ਗੱਡੀ ਬਹੁਤ ਜਗ੍ਹਾ ਤੇ ਰੁਕਦੀ ਆ। ਹੈਨਾ?
ਨਾ। ਮੰਮੀ ਪੂਰਾ ਵਕੇਸ਼ਨ ਮੋਡ ਤੇ ਇੰਜੋਏ।
ਪੂਰਾ ਮੈਨੂੰ ਖੁਸ਼ੀ ਆ ਕਿ ਮੈਨੂੰ ਸ਼ੰਕਰ ਜੀ ਨੇ ਬੁਲਾਇਆ। ਆਹ ਦੇਖੋ, ਸ਼ੰਕਰ ਤੇ ਠਾਕੁਰ ਜੀ ਇਹਦੇ ਵਿੱਚ ਬੈਠੇ ਆ। ਆਹ ਦੇਖੋ ਲੈ, ਪੂਰਾ ਇੰਜੋਏ ਕਰੋ। ਹਰ ਹਰ ਮਹਾਦੇਵ। ਸ਼ਾਹਜਹਾਂਪੁਰ ਪਹੁੰਚ ਗਈ, ਸ਼ਾਹਜਹਾਂਪੁਰ। ਬਹੁਤ ਵਧੀਆ ਸਫ਼ਰ ਕੱਟਿਆ, ਕੋਈ ਥਕਾਵਟ ਦਾ ਮਹਿਸੂਸ ਨਹੀਂ ਹੋਇਆ ਸਾਨੂੰ ਕਿ ਮੈਂ ਥਕਾਵਟ ਹੈਗੀ ਆ। ਸਪੈਸ਼ਲ ਕੁੰਭ ਦੀਆਂ ਟ੍ਰੇਨਾਂ ਲੱਗੀਆਂ ਹੋਈਆਂ ਨੇ। ਆ ਗਿਫਟੀ, ਗਿਫਟੀ, ਇੱਧਰ ਚੱਕੀ। ਪਤਾ ਆਪਾਂ ਕਿੱਥੇ ਪਹੁੰਚ ਗਏ? ਇੱਧਰ ਜਾ ਕੇ ਆਓ, ਦੇਖ, ਆਹ ਲਟਕਿਆ ਪਿਆ ਇੱਕ, ਇੱਕ ਆਹ ਲਟਕੀ ਪਈ ਆ। ਇੱਧਰ ਕਰੀ ਬਿਊਟੀ। ਪੂਰੇ ਨਜ਼ਾਰੇ ਚ ਨੇ। ਟ੍ਰੇਨ ਦੇ ਵਿੱਚ ਹੁਣ ਥੋੜ੍ਹੀ ਥੋੜ੍ਹੀ ਭੀੜ ਹੋ ਗਈ ਆ। ਆ ਵੀ ਫੈਮਿਲੀ ਬਹੁਤ ਵਧੀਆ ਹੈਗੀ ਸਾਰੇ ਸੌਂ ਸੌਂ ਗਏ ਨੇ। ਉਹ ਕੁੜੀ ਆ ਬਹੁਤ ਘੈਂਟ। ਬਿਊਟੀ ਤੇਰੀ ਉਧਰ ਸ਼ੀਸ਼ੇ ਵਿੱਚ ਦੀ ਬਣਾ ਰਹੀ ਮੈਂ। ਆਹ ਬੈਠੀ ਬਿਊਟੀ ਸਾਹਮਣੇ। ਗੱਡੀ ਤੇ ਕਿੰਨੀ ਤੇਜ਼ ਆ ਰਹੀ ਹੈ। ਸ਼ਾਹਜਹਾਂਪੁਰ ਚੱਲੇ ਆ ਜੀ। ਸਿਰ ਦੁਖਣ ਲੱਗ ਗਿਆ ਸੀ, ਹੁਣ ਫੇਰ ਚਾਹ ਪੀ ਕੇ ਹਟੀ ਆ। ਨਾਲ ਕੌਮੀ ਫਲੇਮ ਕਿਹੜੀ ਹੁੰਦੀ ਗੋਲੀ, ਮੈਨੂੰ ਤਾਂ ਪਤਾ ਨਹੀਂ ਕੀ ਨਾਂ ਆ, ਉਹ ਖਾ ਕੇ ਹਟੀ। ਐ ਇੱਥੇ ਦੁਖਦਾ ਸਿਰ। ਦਿਨ ਢਲ ਚੱਲਿਆ ਗੱਡੀ 'ਚ। ਆਇਆ ਖਾਣਾ, ਵਿਚਾਰਾ ਕਿੰਨੇ ਵਾਰੀ ਗੇੜੇ ਮਾਰ ਗਿਆ ਸੀ ਖਾਣੇ ਵਾਲਾ। ਤੇ ਫਿਰ ਦੋ ਪਲੇਟਾਂ ਲੈ ਲਈਆਂ, ਮੈਂ ਕਿਹਾ ਤਿੰਨੇ ਖਾ ਲਓ। ਖਾਣਾ ਤਾਂ ਨਹੀਂ ਸੀ ਪਰ ਕੋਈ ਗੱਲ ਨਹੀਂ। ਬਿਊਟੀ ਕਹਿੰਦੀ ਮੰਮੀ ਖਾ ਲਾ ਫਿਰ ਵੀ।
नेट ही नहीं चल रहा भैया।
ਰਾਤ ਨੂੰ ਪਤਾ ਨਹੀਂ ਕੀ ਹੈਗਾ।
नंबर पे देखते नेट।
ਉਹ ਸਕੈਨਰ ਤੇ ਕਰਦੇ ਬਈ ਉਧਰ।
हाँ, उधर कर।
ਪੈਸੇ ਭਾਈ ਕੋਲ ਖੁੱਲੇ ਹੈ ਨਹੀਂ। ਮੈਂ ਕਿਹਾ ਗਿਫਟ ਨੂੰ ਸਕੈਨਰ ਤੇ ਕਰ ਦੇ। ਇੱਧਰ ਆ ਦੇ। ਕਿੰਨੇ ਹੋਣਗੇ? ਇੱਕ ਸੌ ਸੱਠ।
ਰੂਮ 'ਚ ਹੈਗੇ ਆ, ਸਾਰਾ ਕੁਝ ਹੀ ਆ। ਆ ਦੇਖ, ਸੈਨੀਟਾਈਜ਼ਰ ਲਾ ਕੇ ਸਾਡੀ ਕੁੜੀ ਖਾਣਾ ਖਾਂਦੀ ਆ।
ਮੇਰੀ ਗੱਲ ਸੁਣੋ, ਆਪਾਂ ਇੱਕ ਚ ਹੀ ਖਾਂਦੇ ਆ।
ਆ ਇੱਕ ਚ ਖਾਵਾਂਗੇ ਆਪਾਂ, ਇੱਕ ਗਿਫਟ ਹੀ ਦੇ ਦੇ, ਥੋੜਾ ਥੋੜਾ ਖਾ ਲਾਂਗੇ ਬਸ, ਜ਼ਿਆਦਾ ਮੈਂ ਤਾਂ ਖਾਣਾ ਨੀ, ਤੈਨੂੰ ਪਤਾ ਹੀ ਆ। ਉਹ ਵੀ ਮੇਰੇ ਢਿੱਡ ਚ ਚੂਹੇ ਜਿਹੇ ਨੱਚਣ ਲੱਗ ਗਏ ਛੋਲੇ ਜਿਹੇ ਤਾਂ ਕਿੱਦਾਂ ਦੇ ਹੋ ਗਏ, ਪਾਰ ਤਿੰਨ ਘੰਟੇ ਹੋ ਗਏ। ਇੰਨੀ ਵੱਡੀ ਰੋਟੀ। ਕੀ ਕਹਿਣਾ? ਖਾਣਾ ਪੂਰਾ ਟੇਸਟੀ ਆ। ਆ ਦੇਖੋ, ਪਨੀਰ ਵੀ ਆ, ਇਹ ਸਬਜ਼ੀ ਹੈਗੀ, ਚਾਰ ਆ ਨਿੰਬੂ ਦਾ, ਮਿਰਚ ਦਾ, ਅੰਬ ਦਾ, ਮੂੰਗੀ ਮਸਰ ਦਾਲ ਆ, ਸੁੱਕੇ ਆਲੂ ਸਬਜ਼ੀ ਆ। ਟੇਸਟ ਆ ਖਾਣਾ ਬਹੁਤ, ਚਾਰ ਪਾ ਕੇ ਬੜਾ ਸਵਾਦ ਲੱਗਦਾ ਹੈ ਚਾਰ। ਵਧੀਆ ਖਾਣਾ ਮਿਲਦਾ ਸਲੀਪਰ ਦੇ ਵਿੱਚ ਵੀ, ਕੋਈ ਦਿੱਕਤ ਨਹੀਂ ਹੈਗੀ। ਗਿਫਟ ਨੂੰ ਤਾਂ ਫਲਾਦਾ ਦੀ ਵੀਡੀਓ ਬਣਾਉਣੀ ਸੀ। ਬਸ ਭਾਈ, ਬਸ ਕਰ। ਵਾਲੀ
ਖਾਲੀ ਦੇਖਤਾ ਤੋਂ ਪਹਿਲਾਂ ਕੁਝ ਵੀ ਨਹੀਂ ਹੈਗਾ ਉਹ 'ਚ।
ਅੱਛਾ ਖਾ ਅੱਛਾ, ਬਿਊਟੀ ਨੂੰ ਮਿਲੀ ਨਹੀਂ ਸੀ
ਗੋਭੀ ਹੈਗੀ ਆ ਜਿਹੜੀ ਕਿ ਮੈਨੂੰ ਚਾਹੀਦੀ ਸੀ।
ਕੀ ਆਈ ਹੈ ਬੀਟੀ?
ਆ ਛੱਡ ਕੇ
ਗੋਭੀ।
ਆਲੂ ਆ ਕੱਲੇ ਉਹ।
ਸ਼ੁਕਰ ਆ ਖਾ ਲਈ ਰੱਜ ਕੇ ਗਿਫਟੀ ਨੇ।
ਹਾਂ, ਵਾਟ ਐਵਰ।
ਕਿਵੇਂ ਲੱਗਿਆ ਖਾਣਾ ਗਿਫਟੀ?
ਖਾਤਾ ਤੁਸੀਂ ਤੁਹਾਨੂੰ
ਟੇਸਟ ਸੀਗਾ ਖਾਣਾ, ਵਧੀਆ ਸੀ।
ਪਤਲੀ ਵਾਲੀ ਦਾਲ ਜੀ।
ਦਾਲ ਫਿਰ ਆਈ ਹੁੰਦੀ ਆ ਟ੍ਰੇਨਾਂ ਵਾਲੀ।
ਸਬਜ਼ੀ ਦਾ ਟੇਸਟ ਹੈ।
ਇਹ ਮਹਾ ਕੁੰਭ ਚਲੇ ਕੁੰਭ ਚਲੇ ਵਾਲੀ ਦਾਲ ਆ ਇਹ। ਲਓ ਜੀ, ਹਰ ਹਰ ਮਹਾਦੇਵ। ਫੱਫਾ ਮਊਆ ਚ ਅਸੀਂ ਪਹੁੰਚ ਗਏ ਆ। ਸਵੇਰ ਦੇ ਵੱਜ ਗਏ ਨੇ, ਨਹੀਂ ਉਹਦੇ ਵਿੱਚ ਪਈਆਂ ਸਾਢੇ ਤਿੰਨ ਹੋ ਗਏ ਨੇ ਤੇ ਹੁਣ ਜਾਵਾਂਗੇ।
ਕੈਮਰਾ ਤਾਂ ਸਾਫ਼ ਕਰ ਲਓ ਤੁਸੀਂ ਕੱਢ ਕੇ ਫੋਨ। ਤੁਸੀਂ ਦਿਖਾ ਲਓ ਆਪਦੀ।
ਆ ਦੇਖੋ ਜੀ, ਅਸੀਂ ਪਹੁੰਚ ਗਏ ਇੱਥੇ। ਸੁੱਤੇ ਉੱਠੇ ਆ, ਸਪੈਲਿੰਗ ਹੋਈ ਪਈ ਆ।
ਹਾਈ ਗਾਇਸ।
ਹਰ ਹਰ ਮਹਾਦੇਵ। ਆ ਦੇਖੋ ਪਬਲਿਕ ਦੁਨੀਆ। ਫੱਫਾ ਮਊਆ, ਫੱਫਾ ਮਊਆ, ਫੱਫਾ ਮਊਆ,
ਦੇਖ ਇਹ ਇਹ
ਫੱਫਾ ਮਊਆ ਚ ਪਹੁੰਚ ਗਏ।
ਰੀਲ ਨਹੀਂ ਬਣਾਉਣੀ।
ये देखो, फफा मऊआ में पहुंच गए भाई हम। ये हमारी पब्लिक। और अच्छी हथ पा के रखो।
ਲੈ ਦੇ ਕਿ ਮੂੰਹ ਤੇ ਫੋਨ ਮਾਰੀ ਜਾਂਦੀ ਆ। ਮੰਮੀ ਮੈਂ ਚੱਕ ਕੇ ਬਲੌਗ।
इनके बड़ा ਉਹ ਕਹਿੰਦੀ। ਦੇਖੋ ਜੀ, ਭੀੜ ਜਾ ਰਹੀ ਹੈ ਇਸ਼ਨਾਨ ਕਰਨ। ਚਲੋ ਚਲੋ, ਇਹ ਜਾ ਰਹੇ हैं ਜੀ। ਸਾਹ ਚੜ ਕੇ ਸਾਹ ਜੀ। ਦੇਖੋ ਬਈ, ਅੱਜ ਵੀ ਕਿੰਨੀ ਭੀੜ ਆ। ਗੱਡਨੇ ਕੀ ਬਜਾਏ ਬੜ ਰਿਹਾ ਮੇਲਾ। ਕੀ ਕਹਿੰਦੇ ਹੈਗੇ ਓਏ?
ਕਹੂੰਗੀ ਵੀ ਮੇਰਾ ਵਲੌਗ।
ਹਾਂ, ਵਲੌਗ ਕਰ ਕੇ
ਸ਼ਕਲਾਂ ਤਾਂ ਦੇਖ ਲਓ।
ਨਹੀਂ, ਤੁਹਾਡਾ ਕੈਮਰਾ ਨਹੀਂ ਵਧੀਆ ਹੈਗਾ।
ਹੋ ਜਾਂਦੇ, ਸਾਡੇ ਮੂੰਹ ਦੀ ਨਹੀਂ ਬਣਾਉਣੀ ਕਹਿੰਦੇ, ਸੁੱਤੇ ਉੱਠੇ ਆ। ਕਿੱਡੀ ਸੋਹਣੀ ਫੋਟੋ ਦੇਖੋ, ਆ ਦੇਖੋ ਦ੍ਰਿਸ਼ ਕਿੰਨੇ ਸੋਹਣੇ, ਦੇਖੋ ਤਿਲਕ ਦਾ ਨਿਸ਼ਾਨ ਬਣਿਆ, ਮੋਮ ਬਣੇ ਹੋਏ ਨੇ ਕਿੰਨੇ ਸੋਹਣੇ ਸੋਹਣੇ। ਫੱਫਾ ਮੂੰਹ ਚ ਜ਼ਿਆਦਾ ਟ੍ਰੇਨਾਂ ਰੁਕਦੀਆਂ ਨੇ ਫੱਫਾ ਮਹੂਆ ਦੇ ਵਿੱਚ। ਭੀੜ ਬਹੁਤ ਆ, ਲੋਕ ਆਉਂਦੇ ਹੀ ਪੈਣ ਦੇ।
प्लेटफार्म नंबर चार से जो गाड़ी खड़ी है, उसमें सवारी अपनी गाड़ी को यहीं खाली कर दे गाड़ी।
ਬਾਥਰੂਮ। ਆਪਾਂ ਫਰੈਸ਼ ਹੋ ਗਏ ਆ ਪੂਰੇ ਤੇ ਹੁਣ ਜਾਵਾਂਗੇ ਆਪਾਂ ਦਾਰਾਗੰਜ ਮੋਰੀ ਗੇਟ। ਉੱਥੇ ਸਾਡੇ ਰਹਿੰਦੇ ਨੇ ਜਿੱਥੇ ਅਸੀਂ ਪੜ੍ਹਦੇ ਹੁੰਦੇ ਸੀਗੇ। ਤੇ ਉਹ ਪਿੱਛੇ ਸ਼ੌਚਾਲਿਆ, ਗਿਫਟੀ ਤੇ ਬਿਊਟੀ ਗਏ ਹੋਏ ਨੇ। ਆਪਾਂ ਜਾ ਆਏ ਆ, ਫਰੈਸ਼ ਹੋ ਆਏ, ਪਰ ਨਹਾਉਣ ਬਿਨਾਂ ਕੋਈ ਫਰੈਸ਼ ਨਹੀਂ ਹੈਗਾ। ਪਰ ਉੱਥੇ ਜਾ ਕੇ ਨਹਾਵਾਂਗੇ, ਦੇਖਦੇ ਆ ਕਿੱਥੇ ਜਾਣਾ ਹੁਣ ਅੱਗੇ। ਵੈਸੇ ਤਾਂ ਉਹਨਾਂ ਦੇ ਘਰ ਹੀ ਜਾਵਾਂਗੇ ਆਪਾਂ। ਤੇ ਵਧੀਆ ਮਾਹੌਲ ਸੀਗਾ। ਸਾਢੇ ਤਿੰਨ ਵਜੇ ਇੱਥੇ ਗੱਡੀ ਪਹੁੰਚੀ ਫੱਫਾ ਮਹੂਆ। ਫੱਫਾ ਮਹੂਆ ਚ ਲਾ ਲਾ ਕੇ ਭੱਜੀ ਜਾਂਦੇ ਆ ਡਰਾਈਵਰ ਭਾਈ ਸਾਰਿਆਂ ਨੂੰ। ਤੇ ਦੇਖਦੇ ਅੱਗੇ ਜਾ ਕੇ ਕੀ ਬਣਦਾ ਜੀ। ਸੁੱਤੇ ਪਏ ਨੇ ਸ਼ੰਕਰ ਭਗਵਾਨ ਜੀ ਵੀ, ਠਾਵਾਂਗੇ ਆਪਦੀ ਜਾ ਕੇ ਉੱਥੇ ਤੇ ਫੁੱਲ ਵਗੈਰਾ ਚੇਂਜ ਕਰ ਦਾਂਗੇ ਟੋਕਰੀ 'ਚ। ਜ਼ਿਆਦਾ ਭੀੜ ਆ ਜੀ, ਸਾਨੂੰ ਹੋ ਗਿਆ ਇੱਕ ਘੰਟਾ ਦਾਰਾਗੰਜ ਦੇ ਲਈ। ਕੋਈ ਟੈਕਸੀ, ਟੈਂਪੂ, ਬੱਸ ਕੁਛ ਨਹੀਂ ਮਿਲ ਰਿਹਾ ਇੱਥੇ ਸਾਨੂੰ, ਬਹੁਤ ਭੀੜ ਹੈਗੀ। ਦੇਖੋ ਇੱਧਰ ਬੱਸਾਂ, ਟੈਂਪੂ ਮਿਲ ਹੀ ਨਹੀਂ ਰਿਹਾ ਕੁਛ। ਅਸ਼ਵਮੇਧ ਜੱਗ ਕੋਲੇ ਖੜੇ ਆ ਅਸੀਂ ਜੀ। ਅਸੀਂ ਆਪਾਂ ਕਿਸ ਤੱਕ ਕੀਤਾ ਬਿਊਟੀ?
कितने कहाँ छोड़ोगे?
ਬੈਂਕ ਰੋਡ ਤੱਕ ਸਾਨੂੰ ਮਿਲਿਆਗਾ, ਉਸ ਤੋਂ ਬਾਅਦ ਦਾਰਾਗੰਜ ਮਿਲੂ ਪੰਜ ਕਿਲੋਮੀਟਰ।
फिर उसके बाद तीन चार किलोमीटर है वहां से वहां से हो सकता है ऑटो मिल जाएगी।
ਬਹੁਤ ਮੁਸ਼ਕਲ ਦੇ ਨਾਲ ਮਿਲਿਆਗਾ ਇੱਕ ਟੈਂਪੂ ਸਾਨੂੰ। ਤੇ ਸੋ ਦੇਖਦੇ ਆ ਜੀ, ਚੱਲ ਪਏ ਆ, ਚੁੰਗੀ ਤੇ ਜਾਵਾਂਗੇ, ਫੇਰ ਲਵਾਂਗੇ ਦਾਰਾਗੰਜ ਤੋਂ ਟੈਂਪੂ।
ਥੋੜਾ ਫੋਨ ਅੰਦਰ ਰੱਖੋ ਮੰਮੀ।
ਅਸ਼ਵਮੇਧ ਜੱਗ ਦਾ ਬਣਿਆਗਾ। ਫੱਫਾ ਮੂਹਾ ਤੱਕ ਸੰਗਮ ਦਾ ਉਹ ਆ ਫੈਲਿਆ ਹੋਇਆ ਇੰਨਾ ਕੁਛ। ਇੱਥੋਂ ਵੀ ਨਹਾਉਂਦੇ ਆ ਲੋਕ, ਇੱਥੇ ਵੀ ਨਹਾਉਂਦੇ ਆ। ਆ ਮੇਲੇ ਦਾ ਹਿੱਸਾ ਸਾਰਾ ਆ ਵੀ ਤੇ ਬਹੁਤ ਦੂਰ ਆ, ਦਸ ਕਿਲੋਮੀਟਰ ਆ ਉਹ, ਇੰਨੀ ਦੂਰ ਤੱਕ ਮੇਲਾ ਫੈਲਿਆ ਹੋਇਆ। ਦੇਖ ਉਹ ਦਾਰਾਗੰਜ ਮੋਰੀ ਗੇਟ ਪਛਾਣ ਲਿਆ ਭਾਈ ਮੈਂ
पैदल चलना है।
ਮਾਲਕ ਉਹ ਮਾਲਕ ਕਿੱਥੇ ਜਾਣਗੇ?
ਇੰਨੇ ਸਾਲਾਂ ਬਾਅਦ।
ਮਾਲਕਾਂ ਨੇ ਕਿੱਥੇ ਜਾਣਾ?
ਤੇ ਦਾਰਾਗੰਜ ਮੋਰੀ ਗੇਟ ਅਸੀਂ ਪਹੁੰਚ ਗਏ ਹਾਂ ਜੀ। ਹੁਣ ਅੱਗੇ ਦੇਖਦੇ ਹਾਂ।
ਚੌਂਤੀ ਚਾਰ ਸਾਲ ਪਹਿਲੇ ਕਿਹਦੇ ਵਿਆਹ ਹੋਇਆ ਹੋਣਾ?
ਇਹ ਤਾਂ ਆਪਾਂ ਜਮਾ ਮਤਲਬ ਸੰਗਮ ਕੋਲ ਹੀ ਆ ਗਏ।
ਤੇ ਹੋਰ ਤਾਂ ਇੱਥੇ ਆਪਾਂ ਇਹ ਪੁੱਛਦੇ ਹਾਂ ਕਿਸੇ
ਆ ਜਾਓ, ਆ ਜਾਓ, ਕੋਈ ਨਹੀਂ, ਪੁੱਛਦੇ ਦੁਕਾਨ ਤੇ।
ਲੈ ਮੰਮੀ ਕਹਿੰਦੀ ਹੁਣ ਆ ਬ੍ਰਿਜ ਨਵਾਂ ਬਣ ਗਿਆ।
ਉਹ ਪਤਾ ਹਨੂਮਾਨ ਮੰਦਿਰ, ਹਨੂਮਾਨ ਮੰਦਿਰ ਆ।
ਮੰਮੀ ਕਿੱਥੇ ਆ ਗਏ ਹੈ?
ਅੱਜ ਲੈਣ ਚ ਤਾਂ ਹੈ ਨਹੀਂ ਸੀ ਕਿਤੇ, ਉਹ ਉੱਥੇ ਆ। ਉਹ ਕਾਰਡ ਦੇ ਬਾਈ, ਕਾਰਡ ਇਹਨੂੰ ਪੁੱਛਦੇ ਇੱਥੇ ਭਈਆ ਕਾਰਡ ਇੱਥੇ ਕੋਈ ਨਹੀਂ। ਅਸੀਂ ਦੇਖੋ ਜੀ, ਸਾਨੂੰ ਮੈਨੂੰ ਇੱਕ ਦਾਰਾਗੰਜ ਮੋਰੀ ਗੇਟ ਤੇ ਸ਼ਮਸ਼ਾਨ ਘਾਟ ਰਹਿ ਗਿਆ ਸੀ, ਉਹ ਜਿੱਥੇ ਸਭ ਨੇ ਆਉਣਾ ਆ ਚੀਜ਼ ਆ। ਉਹ ਆਂਟੀ ਬੈਠੀ ਜਿਹੜੀ ਉਧਰ ਮਾਰੀ ਫੋਨ, ਅਸੀਂ ਉਹਨੂੰ ਹੀ ਪੁੱਛਿਆ, ਦੂਜੀ ਕਹਿੰਦੀ ਉਹਦੇ ਰਿਸ਼ਤੇਦਾਰ ਹੀ ਇਹ। ਤੇ ਸ਼ਿਵ ਕੁਮਾਰ ਤੇ ਦਾਰਾਗੰਜ ਤੇ ਉਹ ਰਹਿੰਦੇ ਨੇ ਇੱਧਰ ਨਿੰਮ ਦੇ ਕੋਲ। ਦੱਸਿਆ ਥੋੜੇ ਦੇਖਦੇ ਅੱਗੇ ਜਾ ਕੇ ਕੀ ਬਣਦਾ।
ਜਿੱਥੇ ਮੰਮੀ ਚੌਂਤੀ ਸਾਲ ਪਹਿਲਾਂ ਰੈਂਟ ਤੇ ਰਹਿੰਦੇ ਹੁੰਦੇ ਸੀਗੇ ਉੱਥੇ।
ਚੌਂਤੀ ਸਾਲ ਪਹਿਲਾਂ ਮੈਂ ਦਸਵੀਂ ਕਲਾਸ ਇੱਥੋਂ ਕੀਤੀ ਸੀਗੀ ਜੀ, ਤੇ ਉੱਥੇ ਆਏ ਚੌਂਤੀ ਸਾਲਾਂ ਬਾਅਦ ਆਈ ਹਾਂ।
ਚੱਲ ਬੀਟੀ, ਉਦੋਂ ਮੰਮੀ ਇੰਨੀ ਕੁ ਏਡੀ ਕੁ ਹੁੰਦੀ ਸੀਗੀ।
ਹਾਂ, ਅੰਬਰ ਦਾ ਪੇੜ ਸੀਗਾ, ਅਸੀਂ ਉੱਥੇ ਖੜਦੇ ਹੁੰਦੇ ਸੀਗੇ। ਕੀ ਆਈ ਤੇ ਉੱਥੋਂ ਦੀ ਨਾ ਲੱਗਿਆ ਹੁਣ ਇੱਥੇ ਇਹਨਾਂ ਨੇ ਆਹ ਲੱਭਣਾ ਪੇੜ ਆ ਗਿਆ ਪੇੜ ਵਾਲਾ ਓਏ। ਆਹ ਪੁਲ ਨਵਾਂ ਬਣਿਆ ਗਾ ਇੱਥੇ, ਤਾਂ ਨਹੀਂ ਕੁਛ ਪਤਾ ਲੱਗ ਰਿਹਾ।
ਇਹ ਟ੍ਰੇਨ ਵੀ ਪ੍ਰਯਾਗਰਾਜ ਜਾਣ ਵਾਲੀ ਆ, ਮਤਲਬ ਸਪੈਸ਼ਲ ਲੱਗੀਆਂ ਜਿਹੜੀਆਂ।
ਆਹ ਜਗ੍ਹਾ ਉਹਨਾਂ ਦਾ
ਕਿਹੜਾ ਘਰ ਆ?
ਆਹ ਇਹ ਸੀਗਾ
ਕਿਹੜਾ ਘਰ ਆ?
ਆਹ
ਲੱਗਦਾ ਗਾ ਹਜੇ?
ਹਾਂ, ਪਹਿਲਾਂ ਮੈਂ ਆਹ ਕਹਿਣ ਲੱਗੀ ਸੀ।
ਲੱਗਦਾ ਨਾ ਕਹੋ, ਪਹਿਲਾਂ ਤਾਂ ਟ੍ਰੇਨ 'ਚ ਬੰਦ ਰਹੇ ਚੌਵੀ ਘੰਟੇ,
ਆ ਲੈ ਆਪਾਂ ਹੁਣ ਇੱਥੋਂ ਮੈਨੂੰ ਸ਼ੱਕ ਪਈ, ਆਪਾਂ ਆਏ ਸੀ ਨਾ, ਆਪਾਂ ਇੱਥੇ ਆਏ ਸੀ ਨਾ, ਆਹ ਲੱਗਦਾ ਹੈ।
ਹੁਣ ਡੇਢ ਘੰਟਾ ਇੱਧਰ ਹੋ ਗਿਆ।
भैया जी, राजकुमार का घर कौन है? शिव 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 कुमार राजकुमार कौन वाला? राजकुमार और शिव सामने वाला।
ਅੱਛਾ, ਉਹ ਵਾਈਟ ਜਿਹਾ ਕਦੋਂ ਜਾਂਦੇ ਸੀ?
ਹੁਣ ਆਪਾਂ ਲੰਘੇ ਕਿੱਥੋਂ ਦੀ?
ਹਾਂ,
ਮੈਂ ਕਿਹਾ ਆਹ ਨਾ ਹੋਵੇ ਉਹਦਾ ਘਰ।
ਮੰਮੀ, ਕਿਵੇਂ ਲੱਗ ਰਿਹਾ?
ਉਹ ਸੌ ਲੱਗੇ ਮੈਨੂੰ ਨਾ, ਆ ਕਸਮ ਖਾਨੀ ਮੈਨੂੰ ਲੱਗਾ, ਮੈਂ ਕਿਹਾ ਆਹ ਨਾ ਹੋਵੇ ਉਹਦਾ ਘਰ ਕਿਤੇ ਇੱਥੇ ਸ਼ਮਸ਼ਾਨ ਘਾਟ ਲੱਗ।
ਲੈ ਓਏ ਬੁਲਾਓ ਬਾਹਰ, ਅਗਲਾ ਭਾਵੇਂ ਪਛਾਣੇ ਨਾ।
ਰਾਜਕੁਮਾਰ ਉਹੀ ਹੈ ਭਾਈ ਤਾਂ ਘਰ। ਰਾਜਕੁਮਾਰ ਬਿੱਲੀਆਂ ਫਿਰਦੀਆਂ। ਅਸੀਂ ਕਾਫੀ ਚਿਰ ਬਾਅਦ ਆਏ ਇੱਥੇ। ਰਾਜਕੁਮਾਰ ਕਹਾਂ ਚਲਾ ਗਿਆ ਰਾਜਕੁਮਾਰ? ਆਹੀ ਹੈ ਘਰ। ਮੈਂ ਦੇਖ ਮੈਂ ਜਾਂਦੇ ਮੈਂ ਨਾ ਸੁਨੰਗੀ, ਮੈਂ ਕਿਹਾ ਆਹੀ ਲੱਗਦਾ ਨਹੀਂ। ਰਾਜਕੁਮਾਰ ਜੀ ਕਹਾਂ? शिव कुमार राजकुमार ऊपर है।
वो वाला कर है।
वो असली किराएदारों का है। हम्म, चलो फिर उधर चलो। पीतम का है ये घर? अच्छा, तुम क्या लगते पीतम के? अच्छा, शिव कुमार का ਕਰਨਾ ਵਧੀਆ ਕੌਣ सा ये वाला? ਲੱਭ ਗਿਆ ਘਰ ਸਾਨੂੰ, ਲੱਭ ਗਿਆ ਘਰ। ये वाला
आगे से जाइए, आगे से रास्ता।
उधर से
ਮੰਮੀ ਇੱਥੇ ਆ ਕੇ ਉਹੋ ਜਿਹੀ ਭਾਸ਼ਾ ਬੋਲ, ਮੰਮੀ ਕਹਿੰਦੀ ਬਿਟੀਆ ਬਤਾਨਾ।
कौन किधर ऐसे इधर से है। ਪ੍ਰੀਤਮ ਦਾ ਘਰ ਕਿੱਦਾਂ ਹੋ?
ਚਲੋ ਫਿਰ ਅੱਗੇ ਅੱਗੇ ਫਿਰ ਵੀਡੀਓ ਬਣਾਉਣਾ।
ਮੰਮੀ ਪ੍ਰੀਤਮ ਦੀ ਗੋਦੀ 'ਚ ਸੌਂ, ਪ੍ਰੀਤਮ ਮੰਮੀ ਦੀ ਗੋਦੀ ਸੌਂ।
ਕਹਿੰਦਾ ਮੰਮੀ ਪ੍ਰੀਤਮ ਦੀ ਗੋਦੀ 'ਚ ਸੌਂਦੀ ਸੀ, ਕਿਤੇ ਕਿਹੜਾ ਹੁੰਦਾ ਮੰਮੀ ਦੀ ਗੋਦੀ 'ਚ ਪ੍ਰੀਤਮ ਸੌਂਦਾ ਸੀ।
ਮਿਲ ਗਿਆ ਸਾਨੂੰ ਘਰ, ਮਿਲ ਗਿਆ ਜੀ, ਲੱਭ ਲਿਆ ਘਰ ਮੈਂ। बताना बिटिया कौन सा है?
लाल और पीला नहीं लगाए, फिर बगल गली गई।
ਕਿੱਥੇ ਵੜ
ਲਾਲ ਅੱਗੇ ਅੱਗੇ।
हाँ हाँ ओके ठीक है। ਨਾ ਨਾ ਕੋਈ ਨਹੀਂ, ਜਾਓ ਚਲੋ। ਮਿਲ ਗਿਆ ਓਏ, ਘਰ ਮਿਲ ਗਿਆ।
ਕਿੱਥੇ
ਲਿਆ ਲਿਆ ਗਿਫਟ। ਰਾਜਕੁਮਾਰ ਕਹਾਂ ਹੈ ਭਾਈ? ਰਾਜਕੁਮਾਰ, ਰਾਜਕੁਮਾਰ ਜੀ,
ਮੰਮੀ ਕਿਵੇਂ ਕਰੀ ਜਾਂਦੇ?
राजकुमार भैया है कहाँ? इसमें इसमें राजकुमार, राजकुमार पहचानो मैं कौन हूँ? चला वीडियो। कौन हूँ मैं? कौन हूँ बताओ, कौन हूँ मैं बताओ।
ਪਹਿਚਾਨਾ ਨਹੀਂ?
अरे नीलम हूँ भाई, नीलम। कैसे हो? हाँ कुक्की कहा याद था, हम आए कुंभ मेले में यहाँ, बड़ी मुश्किल से घर ढूंढा आपका, आ गए नजदीक ही हो। हाँ भाभी कहाँ है? हाँ शिव कुमार भैया। हाँ कब?
हाँ।
ਇਹ ਸਾਡੀ ਭਾਬੀ ਹੈ ਜੀ, ਭਾਬੀ ਨੇ ਮੈਨੂੰ ਪਛਾਣ ਲਿਆ, ਦੇਖੋ आवाज लगा रहे थे।
आप बताओ।
मैके गए थे ना, खूब मक्की की रोटी रोटी खा के आए थे।
अब मम्मी
वो ठीक है, थोड़े बुजुर्ग हो गए हैं इसीलिए। हाँ काके बढ़िया, काके उसको बोला तो चलो वो गया।
काके राजा
राधा भी बढ़िया, भाभी को सब यार आए।
ये काके बड़ा काके के दिन बहुत काके बहुत याद आ रहे थे हम लोग मतलब हम लोग हम लोग हम लोग खूब अब बड़ा हो गया ना काके।
ब्लैक एंड ब्राउन ब्राइट था ना वो।
रानी
रानी भी बढ़िया।
तो ले आती सारे लोगों को
नहीं वो
राजा क्या हाल है?
एक बार।
दूर शादी है उसकी।
ए राजा, राजा का नंबर दे देना।
हाँ सबका नंबर देगी मम्मी वाले, नंबर लेके आना।
रा, राजा का नंबर दे देना।
तो कैसे गंगा नहीं
राजा क्या कर रहा है?
गंगा नहाने आए हैं।
आओ नीचे बैठो, चाय बनाए।
हाँ, चलो आते हैं, कोई बात नहीं, चलेगी ट्रेन नीचे।
आओ।
देखो ये हमारे भाभी, मैं कहा भाभी भूल गई होगी हमको तो। पता कितने साल हो गए? चौंतीस साल हो गए, चौंतीस साल बाद मिली मैंने। देखो राजकुमार वाला नीलम आज भी वैसी है।
तुम्हारे फोटो रखे हैं जी हम।
हैं? हम लेके जाएंगे, देखो हमारी फोटो रखे हैं।
हाँ पर।
आओ।
ਚਲੋ ਬਈ, ਸਿਸਟਮ ਸਾਰਾ ਉਹੀ ਆ, ਝੁੱਗੀ ਝੌਂਪੜੀ ਸਾਰੀ। ਇੱਥੇ ਇੱਕ ਛੰਨੋ ਰਹਿੰਦੀ, ਛੰਨੋ। ਪੁੱਛਦੀ ਆ ਰਾਜ ਕੁਮਾਰ ਨੂੰ। ਆ ਸਿਰਫ ਇੱਕ ਪੁਲ ਬਣਿਆ ਹੈਗਾ, ਜਿਹਦੇ ਕਿ ਮੈਨੂੰ ਇੱਕ ਨਿਸ਼ਾਨੀ ਸੀ ਵੀ ਇੱਥੇ ਸ਼ਮਸ਼ਾਨ ਘਾਟ ਹੈਗਾ, ਮੋਰੀ ਗੇਟ ਹੈਗਾ ਤੇ ਇੱਧਰ ਆ ਮੋਰੀ ਗੇਟ। ਉਹ ਸੀ, ਹਾਂ, ਸਹੀ ਆ ਗਏ ਤੇ ਤਰੀਕੇ ਨਾਲ ਲੱਭ ਲਿਆ।
ਮੰਮੀ ਨੇ ਲੱਭ ਹੀ ਲਿਆ ਬਾਬਾ।
ਦੇਖ ਕੇ ਦੱਸੀ ਦੱਸੀ। ਹਾਂ ਵੇ ਹੈਰਾਨ ਹੋ ਗਏ, ਲੱਭ ਲਏ ਬੰਦੇ ਦੇ ਲੈ। ਵਿਚਾਰੀ ਹੁਣ ਥੱਲੇ ਨਾ ਚਾਹ ਬਣਾ ਰਹੀ ਹੈ, ਕਹਿੰਦੀ ਨੀਲਮ ਥੱਲੇ ਆ ਜਾ, ਚਾਹ ਬਣਾਉਣੇ ਆ। ਤੇ ਹੁਣ ਜਾ ਕੇ ਚਾਹ ਪੀਂਦੇ ਆ। ਲੱਭ ਲਏ ਆਪਾਂ ਬੰਦੇ।
वो फाइव सही है।
हैं?
हाँ,
ये तो नया बना ना, ये वाला पहले नहीं था।
ये तो अभी बना ना। अरे घर, अरे ये घर अपना चला जाता है।
हाँ, इसी तो भूल गए हम।
ये अभी एक जनवरी चालू हुआ।
अच्छा, घर के अंदर आना थे।
हम्म वो वो पुराना वाला वो वाला है, ये वो वाला मकान है।
ਨਹੀਂ, ਅਸੀਂ ਇੱਥੇ ਪਹੁੰਚ ਗਏ ਜੀ, ਸਾਨੂੰ ਘਰ ਲੱਭ ਗਿਆ। ਬਹੁਤ ਕੁਝ ਚੇਂਜ ਹੋ ਗਿਆ ਜਿਹੜਾ ਕਿ ਆਪਾਂ ਸੋਚ ਵੀ ਨਹੀਂ ਸਕਦੇ ਹੈਗੇ। ਤੇ ਆ ਦੇਖੋ ਮੇਲਾ, ਮਾਘ ਮੇਲਾ। ਅਸੀਂ ਇੱਥੇ ਰਹਿੰਦੇ ਹੁੰਦੇ ਸੀ, ਸਾਹਮਣੇ ਹੈਗਾ। ਹੁਣ ਇੱਥੇ ਸਾਨੂੰ ਇੱਕ ਵਾਰੀ ਹੈਂ हम आए थे मोरी गेट तो अंदर आए गए इसके आई में हैं।
कैसे भूल गए? कहाँ से ये मोरी के बगल है, मोरी के बगल है,
ਉਧਰੋਂ ਆਏ ਆ ਆਪਾਂ।
हाँ, बगल वाले वो इधर से आता है। हाँ, इधर भी है जो
ਉਹ
मोरी के नाला नहीं था, वो अपना घर बगल वो वाला है ना।
हाँ। ਅਰੇ ਯਾਰ, ਤੁਸੀਂ ਜੇ ਬੱਚੇ ਨਹੀਂ ਸੀ ਹੁਣ ਇੱਥੇ ਨਹੀਂ ਸੀ ਆਪਾਂ।
ਹੈ ਉਧਰ ਦੀ ਉਧਰ, ਹਾਂ, ਆਏ ਉਹ ਉੱਥੋਂ ਪੁੱਛ ਕੇ ਫਿਰ ਇੱਧਰ ਨੂੰ ਆਏ ਆ, ਉਧਰੋਂ ਆਏ ਆਪਾਂ।
हाँ, उधर
ये मोरी मोरी के इधर बगल है ना,
हम आपके घर के पास ही रहते हम।
वो नाला नाला था ना।
ਤੇ ਰਾਜਕੁਮਾਰ ਸ਼ਿਵ ਯਾਦ ਰਹਿ ਗਿਆ ਮੇਰੇ ਤੇ ਬਈ ਇਹ ਰਾਜਕੁਮਾਰ ਸ਼ਿਵ ਤੇ ਹੈ। ਸੋ ਅਸੀਂ ਪਹੁੰਚ ਗਏ ਜੀ, ਹੁਣ ਇਸ਼ਨਾਨ ਕਰਕੇ ਆਵਾਂਗੇ, ਆਪਣਾ ਸਮਾਨ ਵਗੈਰਾ ਇੱਥੇ ਰੱਖਾਂਗੇ ਤੇ ਫਿਰ ਅੱਗੇ ਦੇਖਦੇ ਹਾਂ।
कि मैं पूछे ये आपका बेटा है? कहना हमारा बेटा है।
<laughs> ये देखो जी, राजकुमार का छोटा बेटा बिल्कुल राजकुमार की तरह है, देखो बिल्कुल। अभी हम आए, भाभी ने हमें चाय चुए पिलाई बहुत अच्छी तरह से, हमारा इज्जत मान किया। लेकिन लड़का इनका बहुत इंटेलिजेंट है। तो तुम्हारे पापा तो इंटेलिजेंट नहीं थे इतने, ये तो सामने पानी पीता रहता था हमारे घर में बैठ के।
अरे हाँ,
<laughs> मैं Kuki kametiaan wali निकालो, ला निकालो। होशियार है, कौन सिक्स सिक्स क्लास में पढ़ता है।
ये नहीं होशियार होशियार इतना ज्यादा मुझे बेच खा।
गौतम घर वाली,
ਰਾਜਕੁਮਾਰ ਜੀ ਕਰ ਰਹੇ ਨੇ ਗਿਫਟੀ, ਉਹਦੇ ਨਾਲ ਰਾਜੇ ਨਾਲ ਗੱਲ, ਮੰਮੀ ਨਾਲ ਗੱਲ, ਰਾਣੇ ਨਾਲ ਕਰਾਵਾਂ।
गौतम घर वाली वो अभी नहीं रहती है, तो तलाक हो गया आपस में, बस उसे डिप्रेशन में चले गए कि मेरे परिवार ऐसा
ਗਿਫਟੀ ਕਹਿੰਦਾ ਮੇਰਾ ਇੱਥੇ ਜੀ ਲੱਗ ਗਿਆ, ਬਹੁਤ ਵਧੀਆ। ਦੱਸਦੇ ਸੀ ਸਾਰੇ ਖਤਮ ਹੋ ਗਏ, ਭਈਆ ਪ੍ਰਤਾਪ, ਮੂਰਤ, ਪ੍ਰੀਤਮ, ਸ਼ਿਵ ਭਈਆ।
यही सब बातें, वो खत्म हो गई।
ਬਹੁਤ ਦੁੱਖ ਦੀ ਘਟਨਾ ਹੈਗੀ।
अब ये प्रीतम प्रीतम खत्म हो गया।
ਤੇ ਸੋ ਚਲੋ ਜੀ, ਕੋਈ ਗੱਲ ਨਹੀਂ, ਪਰਮਾਤਮਾ ਦੀ ਮਰਜ਼ੀ ਆ, ਹਨਾ।
ये अभी छः महीने, चार छः महीने हुए रक्षाबंधन के तो ये कहाँ से निकल लिए
ਤੇ ਭਾਬੀ ਵਿਚਾਰੀ ਇੱਧਰ ਗਈ ਹੋਈ ਹੈਗੀ ਤੇ ਕਾ ਸੁੱਤਾ ਪਿਆ ਹੈਗਾ। ਬਹੁਤ ਰਿਸਪੈਕਟ ਕੀਤੀ ਵਿਚਾਰਿਆਂ ਨੇ ਸਾਡੀ ਇਹਨਾਂ ਨੇ।
पैसे लेकर? भाई पैसा तो उस घर में पहले से था।
ਹੈ
गौतम के ड्राइवर नौकरी करता है ना,
<laughs> शरारती शरारती।
बड़ा वाला नौ, नौकरी करता है।
चलो इधर बना रहे, तुम्हारे तो बना ही नहीं रहे।
ये प्रीतम ये ये प्रीतम त्याग लेता था, झाड़ का पूरा घर संभालता था।
ये हमारी भाभी है बहुत अच्छी।
तो ये यही सब लेकर मतलब कि
ਹੈਂ? ਆ ਵੇਖੋ, ਇਹ ਬਹੁਤ ਲੇਟ ਹੋਇਆ, ਬਾਈ ਸਾਲਾਂ ਬਾਅਦ ਹੋਇਆ ਇਹ ਬੱਚਾ, ਜਦ ਕਿ ਹੁਣ ਇਹਨਾਂ ਨੂੰ ਹੋਣਾ ਚਾਹੀਦਾ ਸੀਗਾ ਅਠਾਈ ਉਨੱਤੀ ਸਾਲ।
भाई मरने के बाद साहब होने लगा, इतना पैसा इतना वो डिप्रेशन में होने लगा, डिप्रेशन का।
ਮੈਂ ਤੇ ਕੋਈ ਨਹੀਂ, सबसे बात कर लो भाई।